ਮੇਰਾ ਤੇ ਮੋਟੇ ਦਾ ਨੀਤ ਫਿੱਟ ਗਈ ਬਾਈ, ਸਹੀ ਗੱਲ ਹੈ।
ਉਹ ਪਰਲੀ ਟਰੇ ਮਿੱਟੀ ਵਾਲੀ ਵਿੱਚ ਕਰਦੇ ਬਈ ਸਿੱਧਾ ਹੀ।
ਮੇਰਾ ਪ੍ਰਬੰਧ ਦੇਖ ਕੇ ਖੁੱਡਿਆਂ ਦਾ, ਸਫਾਈ ਸਫਾਈ ਬਾਈ ਰੋਜ਼ ਹੀ।
ਮਿੱਟੀ ਬਣੀ ਹੋਈ ਮਿੱਟੀ ਇਹ ਹੈ ਚੀਜ਼ਾਂ ਪਈਆਂ ਜਿਹੜੀ।
ਆਹ ਇੱਧਰ
ਹਾਂ
ਠੀਕ ਆ,
ਲੱਖੀ ਨੂੰ ਮੈਂ ਕਿਹਾ ਜਾਂ ਨਹੀਂ ਪਾਉਣੀ ਕਹਿੰਦਾ।
ਕੱਲੀ ਸਰੋਂ ਹੀ ਚੱਲਦੀ ਆ ਬਾਈ ਇਹਦੀ ਤਾਂ।
ਆ ਫਿਰ ਬੱਚੇ ਕੱਢੇ ਨਾ ਹੁਣ।
ਅੱਛਾ, ਇੱਧਰ ਵੀ ਬਾਈ ਸਾਰੇ ਖਾਨਿਆਂ ਦੇ ਵਿੱਚ ਨਿੰਮ ਰੱਖੀ ਵੱਡਾ ਖੁੱਡਿਆ। ਆਹ ਤਾਂ ਬਾਈ ਚੀਜ਼ ਤੇਰੀ ਨਾ ਮੇਰੇ ਬਹੁਤ ਫਿੱਟ ਆਈ ਹੈ ਯਾਰ। ਜਿਵੇਂ ਮੇਰੇ ਵਰਗੇ ਬੰਦੇ ਕੋਲੇ ਥਾਂ ਥੋੜਾ ਹੁੰਦਾ, ਬਾਹਲੇ ਖੁੱਡੇ ਨਹੀਂ ਪਾ ਸਕਦੇ, ਮਜਬੂਰੀ ਹੁੰਦੀ ਹੈ ਨਾ ਵੀ। ਚਾਹੇ ਇਹੋ ਜਿਹੇ ਦੋ ਖੁੱਡੇ ਪਾ ਲਾ ਯਾਰ, ਚਾਹੇ ਚਾਲੀ ਜੋੜੇ ਪਾੜ ਦੇ, ਕੋਈ ਦਿੱਕਤ ਨਹੀਂ। ਜਿਵੇਂ ਹੁਣ ਤੇਰੇ ਤਾਂ ਚੱਲ ਹੈ ਹੀ ਠੰਡੇ ਥਾਂ ਤੇ ਤਾਹਾਂ ਜਾਲੀ ਆ, ਜੇ ਮੰਨ ਕੇ ਚੱਲ ਸਾਈਡਾਂ ਤੇ ਜਾਲੀਆਂ ਹੋਣ, ਹੁਮਸ ਬਾਨੀ ਕੋਈ ਨਹੀਂ। ਤੇ ਜਿਵੇਂ ਬੰਦਾ ਵਧੀਆ ਕਬੂਤਰ ਆ, ਜਿਵੇਂ ਦਸ ਜੋੜੇ ਤਾਂ ਹੁਣ ਆਹ ਇਹਨਾਂ 'ਚ ਹੀ ਬਹਿ ਜਾਣੇ ਆ, ਪੰਜ ਦਸ ਜੋੜੇ ਆ ਹੋ ਗਏ, ਦਸ ਹੀ ਇੱਥੇ ਮੋਟੇ ਲੱਗ ਸਕਦੇ ਆ ਜੇ ਲਾਉਣੇ ਹੋਣ ਬੰਦੇ ਨੇ ਲਾਉਣੇ। ਵੀਹ ਜੋੜੇ ਹੋ ਗਏ ਕਬੂਤਰਾਂ ਨੇ, ਕਬੂਤਰੀਆਂ ਨੇ ਇਹਨਾਂ ਤੇ ਬਹਿ ਜਾਣਾ ਡੰਡਿਆਂ ਤੇ। ਕਿੰਨਾ ਤਕੜਾ ਪਰ ਆ ਬਾਈ। ਡੱਬ ਵਾਲੇ ਕਬੂਤਰ ਕਿਵੇਂ ਆ?
ਕਿਹੜਾ ਡੱਬ ਵਾਲਾ?
ਆ ਜਿਹਨਾਂ ਕਲਫ ਲਾਈ ਵਿਆ ਢੂਈਆਂ ਦੇ ਉੱਤੇ,
ਕਲਫ ਜਿਹੜੀ ਆ ਸਾਈਡ ਤੇ ਲੱਗੀ ਹੋਈ ਆ, ਘੱਕੀ ਕੋਲੋਂ ਨਰ ਆਇਆ।
ਆ ਆਹ ਆਹ ਆ ਢੂਈਆਂ ਤੇ ਲੱਗੇ ਵੇ
ਨਹੀਂ ਨਹੀਂ, ਇਹ ਤਾਂ ਜੋੜੇ ਮਿਲਾਉਣ ਦਾ ਸਾਹਮਣੇ ਬੈਠਾ ਇੱਕ ਘੱਕੀ ਕੋਲੋਂ ਆਇਆ।
ਉਹ ਸਾਹਮਣੇ ਬਾਈ ਚਿੱਟੀਆਂ ਦਾ।
ਹਾਂ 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 ਹਾਂ, ਚਿੱਟੀਆਂ ਦਾ ਨਰ, ਇਹਦੇ ਨਾਲ ਦੀ ਮਦੀਨ ਸ਼ਾਖੀ ਆਈ ਹੋਈ ਹੈ।
ਠੀਕ ਆ। ਅੱਛਾ,
ਸ਼ਾਖੀ ਮਦੀਨ ਹੈ।
ਇੱਧਰ ਮੈਂ ਕਹਣਾ ਚਿੱਟੀਆਂ ਦੀ ਆ ਸਾਰੀ, ਉਹ ਸ਼ਾਹ ਬੈਠੇ ਨਾ।
ਨਹੀਂ, ਸ਼ਾਖੀ ਬੈਠੀ ਆ, ਘੱਕੀ ਤੋਂ ਹੀ ਆਈ ਹੋਈ ਹੈ।
ਆਹ ਆਹ ਬੈਠੇ ਜਾ ਕੇ। ਇੱਧਰ ਵੀ ਨਿੰਮ ਰੱਖੀ ਵੀ ਆ ਬਾਈ। ਆਲੂ ਬੁਖਾਰਾ ਫਿਰ ਕਿੱਥੋਂ ਲੈ ਕੇ ਆਉਣੇ ਉਹਨੇ?
ਨਹੀਂ ਪਤਾ ਆਲੂ ਬੁਖਾਰੇ ਦਾ।
ਇਹਦਾ ਘਰੇ ਨਹੀਂ ਵੜਦੇ।
ਐ ਆ, ਅਸੀਂ ਤਾਂ ਘਰੇ ਨਹੀਂ ਵਾੜਦੇ ਆਲੂ ਬੁਖਾਰਾ। ਆਪਾਂ ਤਾਂ ਸ਼ੌਂਕ ਨੂੰ ਇੰਟਰਵਿਊਆਂ ਕਰੀਆਂ ਸੀ, ਕਿਉਂ ਬਾਈ? ਆਪਾਂ ਤਾਂ ਜਿਵੇਂ ਕਹਿੰਦਾ ਸਾਰੀਆਂ ਗੱਲਾਂ ਬਾਤਾਂ ਜਿਹੜੀਆਂ ਨਹੀਂ ਵੀ ਪਤੀਆਂ ਸੀ ਦੁਨੀਆਦਾਰੀ ਨੂੰ, ਆਪਾਂ ਉਹ ਵੀ ਉਹ
ਇੱਧਰ ਲਿਆਂਦੇ ਬਾਹਰ ਖੋਲਦੇ ਆ
ਆਹ ਉੱਡਣ ਵਾਲੇ ਗੁੱਡੇ ਨੇ।
ਕਰਤੀਆਂ।
ਇਹ। ਹਾਂ, ਉੱਡਣ ਵਾਲੇ ਦੇ।
ਹਾਂ, ਉੱਡਣ ਵਾਲੇ।
ਇੱਧਰ ਛੱਡਣ ਵਾਲੇ ਬਾਈ ਇਕੱਲੇ ਹਨਾ?
ਹਾਂ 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 ਜੀ।
ਇੱਧਰ ਛੱਡੋਗੇ ਹੁਣ ਬੱਚੇ ਕਢਾ ਕਢਾ ਕੇ। ਇੱਧਰ ਵੀ ਬਾਈ ਨਿੰਮ ਰੱਖੀ ਬੈਠਾ।
ਆ ਉਧਰ ਫਿਰ ਜਿਹੜਾ ਆਂਡਾ ਜਿਵੇਂ ਧਰੀ ਜਾਂਦੇ ਫਿਰ ਰੱਖੀ ਜਾਂਦੇ ਜੀ।
ਅੱਛਾ, ਪਹਿਲਾਂ ਲਿਆ ਕੇ ਤੋੜ ਕੇ ਰੱਖ ਲਈ ਨਿੰਮ।
ਹਾਂ।
ਕਿਆ ਬਾਤ ਹੈ, ਬਹੁਤ ਵਧੀਆ ਲੱਗਿਆ ਸਿਸਟਮ।